ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ welcome ਕਰਦੇ ਹਾਂ Dhanaula Couple Vlogs ਤੋਂ। ਅੱਜ ਆਪਾਂ ਤਕਰੀਬਨ ਇੱਕ ਵਜੇ ਉੱਠ ਗਏ ਸੀ, ਇਸ਼ਨਾਨ ਕਰ ਲਿਆ ਤੇ ਹੁਣ ਆਪਾਂ ਚੱਲੇ ਆਂ ਗਾਗਰ ਸਾਹਿਬ ਦੀ ਸੇਵਾ ਦੇ ਲਈ। ਤੁਹਾਨੂੰ ਮਿਲਦੇ ਹਾਂ ਆਪਾਂ ਅੱਗੇ ਚੱਲ ਕੇ, ਬਣੇ ਰਹਿਣਾ ਬਲੌਗ ਨਾਲ।
ਹਾਂਜੀ, ਆਪਾਂ ਰੂਮ ਚੋਂ ਬਾਹਰ ਆ ਗਏ ਸੀਗੇ। ਆਹ ਸੰਗਤ ਨੂੰ ਤੁਸੀਂ ਦੇਖ ਸਕਦੇ ਹੋ। ਇਹ ਟ੍ਰੇਨ ਕਈ ਵਾਰ ਰਾਤ ਨੂੰ ਲੇਟ ਆਉਂਦੀਆਂ ਨੇ, ਤਾਂ ਇੱਥੇ ਗੱਦੇ ਵਗੈਰਾ ਮਿਲ ਜਾਂਦੇ ਹੁੰਦੇ ਆ, ਤਾਂ ਸੰਗਤ ਸਾਰੀ ਗੱਦਿਆਂ ਤੇ ਸੁੱਤੀ ਪਈ ਆ। ਆਪਾਂ ਅੱਜ ਜਾ ਰਹੇ ਸੀ, ਤੁਹਾਨੂੰ ਦੱਸਿਆ ਸੀ ਸਟਾਰਟਿੰਗ ਦੇ ਵਿੱਚ, ਡੈਡੀ ਅੱਗੇ ਜਾ ਰਹੇ ਨੇ। ਆ ਬਾਬਾ ਜੀ ਇੱਥੇ ਸੇਵਾਦਾਰ ਨੇ ਨਾਈਟ ਡਿਊਟੀ ਤੇ। ਤੇ ਡੈਡੀ ਜੀ ਉਹਨਾਂ ਨੂੰ ਪੁੱਛਿਆ ਵੀ ਅਸੀਂ ਗਾਗਰ ਦੀ ਸੇਵਾ ਲਈ ਜਾਣਾ, ਬਾਬਾ ਜੀ ਕਹਿੰਦੇ ਚਲੇ ਜਾਓ, ਟਾਈਮ ਹੋਇਆ ਪਿਆ। ਆਪਾਂ ਬਾਬਾ ਨਿਧਾਨ ਸਿੰਘ ਸਰਾਂ ਚੋਂ ਬਾਹਰ ਨਿਕਲੇ ਆ ਹੁਣ। ਇਹ ਇਹ ਦੇਖ ਸਕਦੇ ਹੋ ਤੁਸੀਂ ਬਾਬਾ ਨਿਧਾਨ ਸਿੰਘ ਜੀ ਸਰਾਂ ਯਾਤਰੀ ਨਿਵਾਸ ਐਨ ਆਰ ਆਈ। ਇੱਥੇ ਆਪਾਂ ਹੁਣ ਜਾ ਰਹੇ ਹਾਂ ਅੱਗੇ, ਮੰਮੀ ਮਾਮੀ ਜੀ ਜਾ ਰਹੇ ਨੇ। ਉਹ ਸਾਹਮਣੇ ਲੰਗਰ ਸਾਹਿਬ ਗੁਰਦੁਆਰਾ ਬਣਿਆ ਹੋਇਆ, ਇੱਥੇ ਆਪਾਂ ਜਾਂਦੇ ਹੁੰਦੇ ਹਾਂ। ਤੇ ਅੱਗੇ ਜਾ ਕੇ ਉਹਦੇ ਗੇਟ ਦੇ ਵਿੱਚ ਹੀ, ਗੁਰਦੁਆਰਾ ਸਾਹਿਬ ਦੇ ਗੇਟ ਦੇ ਵਿੱਚ ਦਰੀਆਂ ਵਗੈਰਾ ਵਿਛਾਈਆਂ ਹੁੰਦੀਆਂ ਨੇ, ਜਿਹਦੇ ਤੇ ਬੈਠ ਕੇ ਗਾਗਰ ਸਾਹਿਬ ਦੇ ਸਵਾਗਤ ਲਈ ਬੈਠਦੀ ਆ ਤੇ ਜਾਪ ਕਰਦੀ ਆ। ਫਿਰ ਜਦੋਂ ਬਾਬਾ ਜੀ ਗੋਦਾਵਰੀ ਨਦੀ ਤੇ ਜਾਂਦੇ ਨੇ ਤਾਂ ਸਾਰੀ ਸੰਗਤ ਬਾਬਾ ਜੀ ਦੇ ਨਾਲ ਜਾਪ ਕਰਦੀ ਹੋਈ ਸਤਿਨਾਮ ਵਾਹਿਗੁਰੂ ਦਾ ਨਾਲ ਨਾਲ ਗੋਦਾਵਰੀ ਨਦੀ ਤੇ ਪਹੁੰਚਦੀ ਆ। ਆਪਾਂ ਵੀ ਇੱਥੇ ਪਹੁੰਚ ਚੁੱਕੇ ਹਾਂ। ਇਹ ਹੈ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਜਿੱਥੇ ਬਹੁਤ ਸਾਰੀ ਸੰਗਤ ਆ ਜਿਹੜੀ ਉਹ ਪਹੁੰਚੀ ਹੋਈ ਆ, ਪਰ ਆਪਾਂ ਥੋੜ੍ਹੇ ਲੇਟ ਹੋ ਗਏ ਸੀ। ਬਾਬਾ ਜੀ ਨੇ ਆਪਾਂ ਨੂੰ ਦੱਸਿਆ ਵੀ ਜੇ ਤੁਸੀਂ ਗਾਗਰ ਸਾਹਿਬ ਦੇ ਨਾਲ ਜਾਣਾ ਸੀ ਤਾਂ ਬਾਬਾ ਜੀ ਲੰਘ ਚੁੱਕੇ ਨੇ ਇੱਥੋਂ, ਤਾਂ ਆਪਾਂ ਵੀ ਫਿਰ ਪਿੱਛੇ ਪਿੱਛੇ ਗਏ ਤੇ ਸੰਗਤ ਕਾਫੀ ਜਾ ਚੁੱਕੀ ਸੀ ਨਾਲ, ਕਾਫੀ ਸੰਗਤ ਇੱਥੇ ਹਜੇ ਵੇਟ ਕਰ ਰਹੀ ਸੀ। ਹੋ ਸਕਦਾ ਸਾਡੇ ਤਰ੍ਹਾਂ ਉਹ ਵੀ ਲੇਟ ਹੋ ਗਏ ਹੋਣ। ਬਾਬਾ ਜੀ ਖੜ੍ਹੇ ਸੀ, ਆਪਾਂ ਨੂੰ ਬਾਬਾ ਜੀ ਨੇ ਕਹਿ ਤਾ ਵੀ ਤੁਸੀਂ ਚਲੇ ਜਾਓ। ਤਾਂ ਇੱਥੇ ਦਰੀਆਂ ਇਕੱਠੀਆਂ ਹੋ ਰਹੀਆਂ ਸੀ, ਸੰਗਤ ਦੇ ਸਵਾਗਤ ਲਈ ਵਿਛਾਈਆਂ ਜਾਂਦੀਆਂ ਨੇ। ਹੁਣ ਆਪਾਂ ਪਹੁੰਚੇ ਹਾਂ ਗੋਦਾਵਰੀ ਨਦੀ ਤੇ। ਇਹ ਹੈ ਮੇਨ ਗੇਟ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਆ ਜਿਹੜੀ ਗੋਦਾਵਰੀ ਨਦੀ ਤੇ ਬਾਬਾ ਜੀ ਨਾਲ ਗਾਗਰ ਭਰਵਾਉਣ ਵਾਸਤੇ ਆਈ ਹੋਈ ਸੀ। ਗਾਗਰ ਗਾਗਰ ਕੁੰਡ ਵਿੱਚੋਂ ਭਰੀ ਜਾਂਦੀ ਆ। ਬਾਬਾ ਜੀ ਇੱਥੇ ਪਹੁੰਚ ਕੇ ਅਰਦਾਸ ਬੇਨਤੀ ਕਰਦੇ ਨੇ, ਉਸ ਉਪਰੰਤ ਹੀ ਗਾਗਰ ਭਰਨ ਦੀ ਜਿਹੜੀ ਰਸਮ ਆ ਉਹ ਕੀਤੀ ਜਾਂਦੀ ਆ। ਤੇ ਆਪਾਂ ਵੀ ਇੱਥੇ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਆ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਪਿੱਛੇ ਪਿੱਛੇ ਹੋ ਜਾਓ, ਖੁੱਲੇ ਖੁੱਲੇ ਵਾਹਿਗੁਰੂ।
ਚਲੋ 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 ਡੈਡੀ, ਚਲੋ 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 ਸੋਨੀ ਚਲੋ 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 ਉਹਦੇ ਨਾਲ ਰਲ ਜਾਓ ਡੈਡੀ। ਚਲੋ ਆਜੋ, ਫਿਰ ਫੋਨ ਕਰ ਲਓ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਕ ਮਿੰਟ ਆ ਜਾਓ। ਚਲੋ ਜੀ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਪਸੀਨੇ ਦੇਖੇ।
ਆਰਾਮ ਨਾਲ ਮੱਥਾ ਟੇਕੋ, ਗੜਬੜ ਤੇ ਤੁਹਾਡਾ ਕੋਈ ਕੀਮਤੀ ਸਮਾਨ ਡਿੱਗ ਜੂਗਾ। ਤੁਸੀਂ ਬੀਬੀਆਂ, ਮਾਈਆਂ, ਸੰਗਤਾਂ, ਜਵਾਨੋ, ਖਾਲਸਾ ਜੀ, ਥੋੜੀਆਂ ਸੰਗਤਾਂ ਸੇਵਾ ਕਰੋ। ਆ ਸਾਹਮਣੇ ਭੀੜ ਦੇ।
ਬਾਬਾ ਜੀ ਨੇ ਆਪਣੀ ਡਿਊਟੀ ਲਾਈ ਫੁੱਲਾਂ ਦੀ ਮਾਲਾ ਲੈ ਕੇ ਆਉਣ ਦੇ ਲਈ। ਮੈਂ ਤੇ ਮਨਦੀਪ ਬਾਬਾ ਜੀ ਕੋਲ ਪਹੁੰਚੇ। ਇੱਥੋਂ ਆਪਾਂ ਬਾਬਾ ਜੀ ਤੋਂ ਫੁੱਲਾਂ ਦੀ ਮਾਲਾ ਦਾ ਜੋੜਾ ਲਿਆ।
ਹਲੋ ਬਾਬਾ ਜੀ,
ਮਾਲਾ ਬਹੁਤ ਹੀ ਸੋਹਣੀ ਬਣਾਈ ਹੋਈ ਸੀ, ਚਿੱਟੇ ਤੇ ਨਾਭੀ ਰੰਗ ਦੇ ਫੁੱਲਾਂ ਨਾਲ ਜੜੀ ਹੋਈ ਸੀ ਸਾਰੀ।
ਮਨ ਫੜ ਆ, ਇਹ ਅੰਦਰ ਜਾਊਗਾ। ਟੁੱਟੇ ਰੁਪਏ ਵੀ ਕੱਢ ਲਾ ਮੱਥਾ ਟੇਕਣ ਵਾਸਤੇ।
ਮਾਲਾ ਲੈਣ ਤੋਂ ਬਾਅਦ ਆਪਾਂ ਹੁਣ ਚੱਲੇ ਆਂ ਕੜਾਹ ਪ੍ਰਸ਼ਾਦ ਵਾਲੇ ਕਾਊਂਟਰ ਤੇ। ਹੁਣ ਆਪਾਂ ਉੱਥੋਂ ਕੜਾਹ ਪ੍ਰਸ਼ਾਦ ਪ੍ਰਾਪਤ ਕਰਾਂਗੇ। ਮੈਂ ਮਨਵੀਰ ਨੂੰ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਲਈ ਪੈਸੇ ਦਿੱਤੇ। ਮਨਵੀਰ ਨੇ ਆਪਣੇ ਕੋਲੇ ਮਾਲਾ ਜਿਹੜੀ ਫੁੱਲਾਂ ਦੀ ਉਹ ਚੱਕੀ ਹੋਈ ਆ।
ਉਹ ਕਹਿੰਦੇ ਇੱਥੋਂ ਫੁੱਲ ਲਿਆਓ, ਐਂ ਕਹਿੰਦੇ।
ਡੈਡੀ ਜੀ ਵੀ ਸਾਡੇ ਨਾਲ ਕੜਾਹ ਪ੍ਰਸ਼ਾਦ ਵਾਲੇ ਕਾਊਂਟਰ ਤੇ ਜਾਣਗੇ। ਸਾਡੇ ਤੋਂ ਪਹਿਲਾਂ ਹੋਰ ਵੀ ਬਹੁਤ ਸਾਰੀ ਸੰਗਤ ਕੜਾਹ ਪ੍ਰਸ਼ਾਦ ਵਾਲੇ ਕਾਊਂਟਰ ਤੇ ਰੁਕੀ ਹੋਈ ਸੀ।
ਚਲੋ ਕੋਈ ਗੱਲ ਨਾ, ਬੋਲ ਨਾ ਡੈਡੀ। ਦੇਖ ਦੇਖ ਰੱਖ ਸੁਣੀ, ਦੇਖ ਸੁਣੀ।
ਲਾਈਨ ਦੇ ਵਿੱਚ ਲੱਗ ਕੇ ਸਾਰੇ ਆਪਣੀ ਵਾਰੀ ਨਾਲ ਕੜਾਹ ਪ੍ਰਸ਼ਾਦ ਵਾਲੇ ਕਾਊਂਟਰ ਤੋਂ ਪਰਚੀਆਂ ਲੈ ਕੇ ਕੜਾਹ ਪ੍ਰਸ਼ਾਦ ਪ੍ਰਾਪਤ ਕਰ ਰਹੇ ਸੀ।
ਆ ਜਾਓ ਉਹਨਾਂ ਨਾਲੇ ਮੱਥਾ।
ਆਪਾਂ ਵੀ ਪਹੁੰਚੇ ਹਾਂ ਕੜਾਹ ਪ੍ਰਸ਼ਾਦ ਵਾਲੇ ਕਾਊਂਟਰ ਤੇ। ਚੜਾਵਾ ਕਾਊਂਟਰ ਲਿਖਿਆ ਹੋਇਆ, ਡੋਨੇਸ਼ਨ ਕਾਊਂਟਰ ਤੁਸੀਂ ਦੇਖ ਸਕਦੇ ਹੋ। ਇੱਥੇ ਸੰਗਤ ਬਹੁਤ ਸਾਰੀ ਲਾਈਨ ਦੇ ਵਿੱਚ ਲੱਗੀ ਹੋਈ ਆ ਤੇ ਸਾਰੇ ਕੜਾਹ ਪ੍ਰਸ਼ਾਦ ਪ੍ਰਾਪਤ ਕਰਨ ਤੋਂ ਬਾਅਦ ਦਰਬਾਰ ਸਾਹਿਬ ਵਿੱਚ ਜਾਣਗੇ, ਦਰਸ਼ਨ ਕਰਨਗੇ। ਆਪਾਂ ਵੀ ਤੁਹਾਨੂੰ ਦਰਬਾਰ ਸਾਹਿਬ ਵਿੱਚ ਲੈ ਕੇ ਜਾਵਾਂਗੇ, ਦਰਸ਼ਨ ਕਰਵਾਵਾਂਗੇ। ਜਿੰਨਾ ਕੁ ਹੋ ਸਕਿਆ, ਅਲਾਉ ਹੋਇਆ, ਆਪਾਂ ਓਨਾ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਦਿਖਾਵਾਂਗੇ। ਦਰਬਾਰ ਸਾਹਿਬ ਦੇ ਅੰਦਰ ਫੋਨ ਅਲਾਉ ਘੱਟ ਕੀਤਾ ਜਾਂਦਾ, ਪਰਮਿਸ਼ਨ ਲਵਾਂਗੇ। ਡੋਨੇਸ਼ਨ ਕਾਊਂਟਰ ਤੇ ਆ ਕੇ ਆਪਾਂ ਸਲਿੱਪ ਕਟਵਾਈ, ਕੜਾਹ ਪ੍ਰਸ਼ਾਦ ਪ੍ਰਾਪਤ ਕੀਤਾ। ਹੁਣ ਆਪਾਂ ਅੰਦਰ ਜਾ ਰਹੇ ਹਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ। ਤੁਸੀਂ ਬਾਹਰੀ ਵਿਊ ਆ ਜਿਹੜਾ ਉਹ ਦੇਖ ਸਕਦੇ ਹੋ ਸੱਚਖੰਡ ਸਾਹਿਬ ਦਾ। ਹਜ਼ੂਰ ਸਾਹਿਬ ਸੱਚਖੰਡ ਸਾਹਿਬ ਦਾ ਇਹ ਬਾਹਰੀ ਵਿਊ ਆ। ਸਵੇਰ ਵੇਲੇ ਬਹੁਤ ਸਾਰੀ ਸੰਗਤ ਆ ਜਿਹੜੀ ਉਹ ਪਹੁੰਚੀ ਹੋਈ ਆ। ਇਹ ਸਾਰੀ ਸੰਗਤ ਗਾਗਰ ਸਾਹਿਬ ਭਰਵਾਉਣ ਨਾਲ ਗਈ ਹੋਈ ਸੀਗੀ। ਹੁਣ ਤੁਸੀਂ ਅੰਦਰ ਦਰਸ਼ਨ ਕਰੋ ਬਾਬਾ ਜੀ ਦੇ। ਹੁਕਮਨਾਮਾ ਸਾਹਿਬ ਪੜ੍ਹਨ ਤੋਂ ਬਾਅਦ।
ਹੁਣ ਆਪਾਂ ਪਹੁੰਚੇ ਹਾਂ ਕੜਾਹ ਪ੍ਰਸ਼ਾਦ ਲੈਣ ਦੇ ਲਈ। ਇਹ ਬਾਬਾ ਜੀ ਇੱਥੇ ਕੜਾਹ ਪ੍ਰਸ਼ਾਦ ਦੇਣ ਦੀ ਸੇਵਾ ਨਿਭਾਉਂਦੇ ਆ। ਕੜਾਹ ਪ੍ਰਸ਼ਾਦ ਦੀ ਦੇਗ ਹੋਰ ਵੀ ਸੰਗਤ ਪ੍ਰਾਪਤ ਕਰ ਰਹੀ ਆ। ਆਪਾਂ ਵੀ ਆਪਣੀ ਵਾਰੀ ਤੇ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਹੁਣ ਆਪਾਂ ਪਵਿੱਤਰ ਜਲ ਛਕਿਆ। ਇਸ ਪਵਿੱਤਰ ਜਲ ਨਾਲ ਦਰਬਾਰ ਸਾਹਿਬ ਦੇ ਵਿੱਚ ਸ਼ਸਤਰਾਂ ਨੂੰ ਇਸ਼ਨਾਨ ਕਰਵਾਇਆ ਜਾਂਦਾ ਹੈ।
ਮਨਵੀਰ ਆ ਜਾਓ।
ਇਹ ਹੈ ਦਰਬਾਰ ਸਾਹਿਬ ਦਾ ਬਾਹਰੀ ਵਿਊ, ਤੁਸੀਂ ਦੇਖ ਸਕਦੇ ਹੋ। ਆਪਾਂ ਡੈਡੀ ਜੀ ਦੀ ਵੇਟ ਕਰ ਰਹੇ ਸੀ ਇੱਥੇ।
ਆਪਾਂ ਸਾਰਿਆਂ ਦੀ ਫੋਟੋ ਕਰਦੇ ਉੱਥੇ।
ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਹੁਣ ਆਪਾਂ ਪਹੁੰਚੇ ਹਾਂ ਗੁਰੂ ਕਾ ਲੰਗਰ, ਤੁਸੀਂ ਦਰਸ਼ਨ ਕਰੋ ਗੁਰੂ ਕਾ ਲੰਗਰ। ਇਹਦੀਆਂ ਤਿੰਨ ਬਿਲਡਿੰਗ ਬਣੀਆਂ ਹੋਈਆਂ ਨੇ, ਦੋ ਸਾਹਮਣੇ ਐਂਟਰੀ ਗੇਟ ਨੇ। ਆਪਾਂ ਅੰਦਰ ਚੱਲ ਕੇ ਚਾਹ ਦਾ ਲੰਗਰ ਛਕਾਂਗੇ। ਹੋਰ ਵੀ ਬਹੁਤ ਸਾਰੀ ਸੰਗਤ ਆ ਜਿਹੜੀ ਉਹ ਲੰਗਰ ਹਾਲ ਦੇ ਵਿੱਚ ਪਹੁੰਚੀ ਹੋਈ ਆ। ਅਸੀਂ ਵੀ ਸਾਰੇ ਲੰਗਰ ਹਾਲ ਵਿੱਚ ਗਏ। ਲੰਗਰ ਹਾਲ ਬਹੁਤ ਹੀ ਜ਼ਿਆਦਾ ਵੱਡਾ ਬਣਿਆ ਹੋਇਆ, ਬਹੁਤ ਸੁੰਦਰ ਬਣਿਆ ਹੋਇਆ। ਚੌਵੀ ਘੰਟੇ ਲੰਗਰ ਆ ਜਿਹੜਾ ਇੱਥੇ ਚੱਲਦਾ ਰਹਿੰਦਾ। ਸੰਗਤ ਲੰਗਰ ਛਕ ਕੇ ਬਾਹਰ ਆ ਰਹੀ ਆ ਤੇ ਕੁਛ ਕੁ ਸੰਗਤ ਆ ਜਿਹੜੀ ਦਰਬਾਰ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਲੰਗਰ ਛਕਣ ਲਈ ਅੰਦਰ ਜਾ ਰਹੀ ਆ। ਆਪਾਂ ਵੀ ਪਹੁੰਚੇ ਆ ਲੰਗਰ ਹਾਲ ਵਿੱਚ। ਇੱਥੇ ਤੁਸੀਂ ਆਪਣੀ ਡੋਨੇਸ਼ਨ ਵੀ ਦੇ ਸਕਦੇ ਹੋ, ਆਪਣਾ ਦਸਵੰਧ ਕੱਢ ਸਕਦੇ ਹੋ। ਬਾਬਾ ਜੀ ਨੇ ਇੱਥੇ ਕਾਊਂਟਰ ਲਗਾਇਆ ਹੋਇਆ, ਤੁਸੀਂ ਆਪਣੀ ਸੇਵਾ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਹੋ। ਆਪਾਂ ਲੰਗਰ ਹਾਲ ਵਿੱਚ ਪਹੁੰਚੇ ਹਾਂ। ਮੰਮੀ ਜੀ, ਡੈਡੀ ਜੀ, ਮਾਮੀ ਜੀ ਪਹਿਲਾਂ ਪਹੁੰਚ ਗਏ ਸੀ। ਇਹ ਬਾਬਾ ਜੀ ਦੀਆਂ ਇੱਥੇ ਫੋਟੋਜ਼ ਲੱਗੀਆਂ ਹੋਈਆਂ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ ਇਹਨਾਂ ਦੇ। ਲੰਗਰ ਹਾਲ ਵਿੱਚ ਪਹੁੰਚ ਕੇ ਆਪਾਂ ਚਾਹ ਦਾ ਲੰਗਰ ਛਕਿਆ। ਇੱਥੇ ਤੁਹਾਨੂੰ ਦੋਨਾਂ ਤਰ੍ਹਾਂ ਦੀ ਚਾਹ ਮਿਲ ਜਾਂਦੀ ਆ, ਫਿੱਕੀ ਵੀ, ਮਿੱਠੀ ਵੀ। ਤੁਸੀਂ ਜਿਹੜੀ ਵੀ ਚਾਹ ਪੀਣਾ ਚਾਹੁੰਦੇ ਹੋ ਪੀ ਸਕਦੇ ਹੋ। ਹੁਣ ਆਪਾਂ ਤੁਹਾਨੂੰ ਮਿਲਾਂਗੇ ਆਪਣੇ ਅਗਲੇ ਬਲੌਗ 'ਚ। ਅੱਗੇ ਦੀ ਯਾਤਰਾ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। Dhanaula Couple Vlogs ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਛੇਤੀ ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ।